ਨਾਭਾ ਵਿੱਚ ਪਈ ਤੇਜ਼ ਬਾਰਿਸ਼ ਦੇ ਕਾਰਨ ਜਿੱਥੇ ਇਹ ਬਾਰਿਸ਼ ਕਿਸਾਨਾਂ ਲਈ ਲਾਹੇਵੰਦ ਸਾਬਤ ਹੋਈ ਹੈ, ਉੱਥੇ ਸ਼ਹਿਰ ਨਿਵਾਸੀ ਵੀ ਖੁਸ਼ ਦਿਖਾਈ ਦੇ ਰਹੇ ਹਨ, ਕਿਉਂਕਿ ਬਾਰਿਸ਼ ਦੇ ਕਾਰਨ ਜੋ ਬਿਮਾਰੀਆਂ ਖੰਘ, ਜ਼ੁਕਾਮ, ਗਲਾ ਖਰਾਬ ਸੀ, ਬੱਚਿਆਂ ਨੂੰ ਵੀ ਸੁੱਕੀ ਖੰਘ ਦੇ ਨਾਲ ਨੁਕਸਾਨ ਹੋ ਰਿਹਾ ਸੀ, ਇਹ ਬਾਰਿਸ਼ ਹੁਣ ਸਾਡੇ ਲਈ ਫਾਇਦੇਮੰਦ ਹੋਵੇਗੀ।
ਇਹ ਜਿਹੜੀ ਬੇਮੌਸਮੀ ਬਰਸਾਤ ਦੀ ਗੱਲ ਕਰਦੇ ਆਪਾਂ, ਇਹ ਇੱਕ ਕਣਕ ਵਾਸਤੇ ਬਹੁਤ ਲਾਭਦਾਇਕ ਹੈ। ਹਰ ਇੱਕ ਪਾਸੇ ਆਲੂਆਂ ਦਾ ਵੀ ਜਿਹੜੇ ਕੋਰੇ ਦਾ ਕਹਿਰ ਜਾਰੀ ਸੀ, ਉਸ ਨੂੰ ਵੀ ਇੱਕ ਬਹੁਤ, ਆਲੂ ਨੂੰ ਵੀ ਇੱਕ ਫਸਲ ਵਧੀਆ, ਇਹ ਦਵਾਈ ਤਰ੍ਹਾਂ ਦਾ ਇੱਕ ਕੰਮ ਕਰੂਗਾ ਇਹ। ਪਰ ਜੇ ਆਪਾਂ ਇੱਕ ਗੱਲ ਕਰਦੇ, ਜੇ ਇਸ ਤੋਂ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਜਿਹੜਾ ਆਲੂ ਦੀ ਪਟਾਈ ਚੱਲਦੀ ਹੈ ਉਹਦਾ ਬਹੁਤ ਵੱਡਾ ਨੁਕਸਾਨ ਹੈ। ਇਹ ਜ਼ਿਆਦਾ ਮੀਂਹ ਤਾਂ ਕਿਸੇ ਵੀ ਤਰੀਕੇ ਨਾਲ ਪ੍ਰੋਬਲਮ ਆ ਸਕਦੀ ਹੈ, ਪਰ ਕਣਕ ਨੂੰ ਕੋਈ ਨੁਕਸਾਨ ਨਹੀਂ, ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੈਗਾ। ਸਰ੍ਹੋਂ ਨੂੰ ਵੀ ਬਹੁਤ ਵਧੀਆ ਰਹਿੰਦਾ, ਹਰੇ ਚਾਰਿਆਂ ਨੂੰ ਇਹ ਬਹੁਤ ਫਾਇਦੇ ਵਾਲੀ ਚੀਜ਼ ਹੈ। ਜਿਹੜੀ ਸੁੱਕੀ ਠੰਡ ਵੱਧ ਰਹੀ ਸੀ, ਬਿਮਾਰੀਆਂ ਦਾ ਘਰ ਬਣੀ ਹੋਈ ਸੀ, ਉਹਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ ਹੈ।
ਇਹ ਹੈ ਤਾਂ ਨੁਕਸਾਨਦਾਇਕ ਜੀ ਜਿਹੜੇ ਅਗੇਤੇ ਆਲੂ ਨੇ ਜੀ। ਜਿਵੇਂ ਆਹ ਦੇਖੋ ਤੁਸੀਂ, ਪਾਣੀ ਖੜਨਾ ਸ਼ੁਰੂ ਹੋ ਗਿਆ। ਜੇ ਜ਼ਿਆਦਾ ਬਰਸਾਤ ਨਾ ਹਟੀ ਜੀ ਹੁਣ ਤਾਂ ਤਾਂ ਇਹ ਨੁਕਸਾਨਦਾਇਕ ਹੈ ਜੀ। ਜਿਵੇਂ ਅਗੇਤੇ ਆਲੂ ਨੇ, ਇਹ ਪਟਾਈ ਦੇ ਸਿਰ 'ਤੇ ਨੇ, ਚਾਹੇ ਅੱਜ ਪੱਟ ਲਈਏ ਚਾਹੇ ਕੱਲ੍ਹ ਪੱਟ ਲਈਏ ਜੀ। ਹੁਣ ਇਹ ਬੱਤ ਨਹੀਂ ਆਉਣੇ ਜੀ ਪਹਿਲਾਂ ਤਾਂ।
ਠੀਕ ਹੈ।
ਫਿਰ ਜੇ ਬਾਰਿਸ਼ ਬਹੁਤ ਹੋ ਰਹੀ ਹੈ, ਜੇ ਪਾਣੀ ਜ਼ਿਆਦਾ ਖੜ੍ਹ ਗਿਆ, ਫਿਰ ਇਹਨਾਂ ਦੇ ਪਟਾਕੇ ਪੈ ਜਾਣੇ ਆ ਜੀ ਆਲੂ ਦੇ।
ਠੀਕ ਹੈ।
ਆਲੂ ਗਲ ਜਾਣਾ ਹੈ ਜੀ, ਵਿੱਚੇ ਗਲ ਜਾਣਾ ਜੀ ਇਹ ਆਲੂ।
ਵਿੱਚੇ ਗਲ ਜਾਣਾ ਮਤਲਬ।
ਸਾਨੂੰ ਇਹਦੇ 'ਚੋਂ ਬਚਣਾ ਕੁਛ ਵੀ ਨਹੀਂ। ਜਿਹੜਾ ਜ਼ਿਆਦਾ ਛੋਟਾ ਸਾਈਜ਼ ਹੋਏਗਾ ਉਹ ਲੇਬਰ ਦਾ ਖਰਚਾ ਕੱਢੇਗਾ ਜਾਂ ਸਾਡਾ ਸੀਡ ਪਿਆ ਹੋਇਆ ਜਿਹੜਾ ਉਹਦਾ ਕੱਢੇਗਾ। ਜਿਹੜਾ ਰੇਹ ਸਾਡੇ ਸਪਰੇਅ ਸਾਡਾ ਹੋਇਆ ਉਹ ਸਾਰਾ ਪੱਲਿਓਂ ਪਏਗਾ ਜੀ। ਠੇਕਾ ਜਿਹੜਾ ਜ਼ਮੀਨਾਂ ਦਾ ਉਹ ਸਾਰਾ ਸਾਡੇ ਪੱਲਿਓਂ ਜਾਏਗਾ ਜੀ। ਆਲੂਆਂ ਲਈ ਤਾਂ ਇਹ ਨੁਕਸਾਨਦਾਇਕ ਹੈ ਜੀ ਬਹੁਤ ਜ਼ਿਆਦਾ। ਜੇ ਇੱਥੇ ਬੰਦ ਹੋ ਜਾਵੇ ਇਹ ਤਾਂ ਵੀ ਤਾਂ ਵੀ ਆਲੂ ਪਟਾਈ ਲੇਟ ਹੋ ਰਹੀ ਹੈ ਜੀ।
ਕਣਕ। ਅੱਛਾ।
ਰੇਟ ਉਹਦੇ ਨਾਲ ਜਿਹੜਾ ਫੈਕਟਰੀਆਂ ਦਾ ਰੇਟ ਹੈ ਜੀ ਉਹ ਡਾਊਨ ਡਾਊਨ ਆਈ ਜਾਣਾ ਹੈ ਜੀ। ਪੰਜ ਛੇ ਦਿਨ ਤਾਂ ਹੁਣ ਇਹ ਬੱਤ ਨਹੀਂ ਆਉਣਾ, ਉਸ ਤੋਂ ਬਾਅਦ ਰੇਟ ਹੋਰ ਡਾਊਨ ਹੋ ਜਾਣਾ, ਉਹ ਵੀ ਸਾਨੂੰ ਨੁਕਸਾਨ ਹੀ ਹੋਣਾ ਹੈ ਜੀ ਇਸ।
ਮਤਲਬ ਇਹ ਤਾਂ ਵੱਡਾ ਨੁਕਸਾਨ ਆ ਆਲੂਆਂ ਵਾਸਤੇ।
ਆਲੂਆਂ ਵਾਸਤੇ ਤਾਂ ਇਹ ਨੁਕਸਾਨ ਹੀ ਹੈ ਜੀ।
ਕਣਕ ਵਾਸਤੇ ਕਿੱਦਾਂ ਦੇਖਦੇ ਹੋ?
ਕਣਕ ਵਾਸਤੇ ਤਾਂ ਇਹ ਇੱਕ ਗਿਫਟ ਹੀ ਹੈ ਜੀ, ਗੋਡ ਗਿਫਟ ਹੈ।
ਠੀਕ ਹੈ।
ਅਤੇ ਕਣਕ ਨੇ ਤਾਂ ਜਿਨ੍ਹਾਂ ਦਾ ਰੇਹ ਪਿਆ ਹੋਇਆ ਉਹਨਾਂ ਨੂੰ ਇਹ ਕਣਕ ਵਾਲਿਆਂ ਨੂੰ ਤਾਂ ਵਰਦਾਨ ਹੀ ਹੈ ਜੀ ਇੱਕ ਤਰ੍ਹਾਂ ਦਾ। ਪਰ ਆਲੂ ਹੋ ਗਿਆ ਜਿਵੇਂ ਸਬਜ਼ੀ ਜਿਹਦੀ ਰੋਜ਼ ਤੜਾਈ ਹੋ ਰਹੀ ਹੈ, ਉਹਦੇ ਲਈ ਇਹ ਬਹੁਤ ਨੁਕਸਾਨਦਾਇਕ ਹੈ ਜੀ।
ਅੱਛਾ, ਕਿੰਨੇ ਕਣਕ ਤੁਸੀਂ ਮਤਲਬ ਕਿੰਨੇ ਕੁ ਆਲੂ ਬੀਜਦੇ ਹੁੰਦੇ ਹੋ?
ਆਲੂ ਆਪਣੇ ਪੰਤਾਲੀ ਕਿੱਲੇ ਆਲੂਆਂ ਦੇ ਆ ਜੀ। ਕਣਕ ਆਪਾਂ ਘੱਟ ਹੀ ਕਰੀਦੀ ਹੈ ਜੀ, ਸਬਜ਼ੀ ਦਾ ਹੋ ਗਿਆ ਜਾਂ ਆਲੂ ਦਾ ਹੋ ਗਿਆ, ਇਹ ਕੰਮ ਵੱਧ ਹੈ ਜੀ।
ਜਿਹੜੀ ਬਰਸਾਤ ਹੈ ਬਹੁਤ ਦੇਰ ਬਾਅਦ ਪੈ ਰਹੀ ਆ। ਵੈਸੇ ਤਾਂ ਸਾਰੀਆਂ ਫਸਲਾਂ ਨੂੰ ਬਹੁਤ ਵਧੀਆ ਇਹ, ਕਿਉਂ ਕੋਰਾ ਲੱਗ ਗਿਆ ਸੀ ਕਿ ਪੈਣਾ, ਆਲੂ ਦੀ ਫਸਲ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਸੀਗਾ। ਪਰ ਇਸ ਟਾਈਮ ਆਲੂ ਦੀ ਪਟਾਈ ਚੱਲ ਰਹੀ ਆ। ਜੇ ਜ਼ਿਆਦਾ ਬਾਰਿਸ਼ ਹੋ ਗਈ ਤਾਂ ਜਿਹੜੀਆਂ ਬੇਲਾਂ ਸੁਕਾਈਆਂ ਹੋਈਆਂ ਨੇ ਤਾਂ ਆਲੂ ਦਾ ਨੁਕਸਾਨ ਵੀ ਹੋ ਸਕਦਾ।
ਇਹ ਕਣਕ ਵਾਸਤੇ ਵੀ ਬਹੁਤ ਵਧੀਆ। ਵੈਸੇ ਸਾਰੀਆਂ ਫਸਲਾਂ ਵਾਸਤੇ ਜੋ ਨੋਰਮਲ ਬਾਰਿਸ਼ ਹੁੰਦੀ ਆ ਤਾਂ ਬਹੁਤ ਵਧੀਆ, ਜੇ ਜ਼ਿਆਦਾ ਹੁੰਦੀ ਆ ਤਾਂ ਆਲੂ ਦੀ ਫਸਲ ਪ੍ਰਭਾਵਿਤ ਹੋ ਸਕਦੀ ਆ।
ਬਹੁਤ ਵਧੀਆ ਫਸਲ ਹੋਈ ਹੈ ਜੀ, ਬਾਰਿਸ਼ ਹੋਈ ਹੈ, ਫਸਲਾਂ ਵਾਸਤੇ ਬਹੁਤ ਵਧੀਆ ਅਤੇ ਠੰਡ ਵਾਸਤੇ ਵਧੀਆ, ਜਿਹੜੀ ਸੁੱਕੀ ਠੰਡ ਤੀ ਉਹ ਵੀ ਚੱਕੀ ਜਾਊਗੀ। ਫਸਲਾਂ ਵੀ ਹੁਣ ਛੇਤੀ ਕੱਦ ਕਰਨਗੀਆਂ ਅਤੇ ਬਹੁਤ ਵਧੀਆ ਕਿਸਾਨਾਂ ਦੇ ਫਾਇਦੇ ਵਾਸਤੇ ਬਾਰਿਸ਼ ਦਾ ਫਾਇਦਾ।
ਤੇ ਜਿਵੇਂ ਗਲਾ ਖਰਾਬ, ਖੰਘ ਜ਼ੁਕਾਮ ਸੀਗਾ, ਉਹ ਤੋਂ ਤਾਂ ਰਾਹਤ?
ਉਹ ਉਹ ਤੋਂ ਵੀ ਰਾਹਤ ਮਿਲੂਗੀ ਜੀ, ਬਿਮਾਰੀਆਂ ਤੋਂ ਬਹੁਤ ਜ਼ਿਆਦਾ ਰਾਹਤ ਮਿਲੂਗੀ, ਠੀਕ ਰਹੂਗਾ ਜੀ। ਅਤੇ ਬਾਰਿਸ਼ ਦਾ ਬਹੁਤ ਵਧੀਆ ਬਾਰਿਸ਼ ਹੋਈ ਹੈ, ਹੁਣ ਤਾਂ ਵਧੀਆ।
ਕਿੰਨੀ ਕੁ ਪਈ ਸੀ ਬਾਰਿਸ਼?
ਬਾਰਿਸ਼ ਬਹੁਤ ਵਧੀਆ ਪਈ ਜੀ ਬਾਰਿਸ਼।
ਤੇ ਜਿਹੜੀ ਬਾਰਿਸ਼ ਹੋ ਰਹੀ ਹੈ ਜੀ, ਹੈਗੀ ਤਾਂ ਲੇਟ ਹੈ ਜੀ ਇਹ ਬਾਰਿਸ਼, ਤਾਂ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ। ਜਿਹੜੀ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਬਲਮ ਸੀ, ਜਿਸ ਤਰ੍ਹਾਂ ਸੁੱਕੀ ਜਿਹੀ ਖੰਘ ਰਹਿ ਰਹੀ ਸੀ, ਬੁਖਾਰ ਬਖੂਰ ਦਾ ਸੀਗਾ, ਤੇ ਹੁਣ ਇਹ ਮੀਂਹ ਪੈਣ ਨਾਲ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੇਗੀ ਤੇ ਮੌ ਸੁਧਾਰ ਬਹੁਤ ਹੋਏਗਾ, ਸਿਹਤ 'ਚ ਬਹੁਤ ਸੁਧਾਰ ਹੋਏਗਾ ਤੇ ਹੁਣ ਲੱਗਦਾ ਠੰਡ ਵੀ ਬਹੁਤ ਵੱਧ ਜਾਣੀ ਹੈ।
ਕੀ ਲੱਗਦਾ ਵੀ ਲੇਟ ਵੀ ਹੈਗੇ ਇਸ ਵਾਰ?
ਹਾਂ, ਇਸ ਵਾਰੀ ਠੰਡ ਵੀ ਬਹੁਤ ਲੇਟ ਹੈਗੀ ਆ। ਹੁਣ ਵੀ ਕੱਲ੍ਹ ਬਰਫ਼ ਵੀ ਬਹੁਤ ਪਈ ਆ ਇੱਧਰ ਮਨਾਲੀ ਸਾਈਡ, ਤੇ ਹੁਣ ਉਹਦਾ ਪ੍ਰਭਾਵ ਵੀ ਆਪਾਂ ਕਹਿ ਸਕਦੇ ਹਾਂ ਬਾਹਰ 'ਤੇ।
ਇਹ ਜਿਹੜੀ ਬਾਰਿਸ਼ ਦੇ ਨਾਲ ਹੁਣ ਸਰਦੀ 'ਚ ਵੀ ਹੋਰ ਵੀ ਵਾਧਾ ਹੋਊਗਾ।
ਹਾਂਜੀ ਹਾਂ, ਹੁਣ ਲੱਗਦਾ ਬਹੁਤ ਜ਼ਿਆਦਾ ਠੰਡ ਪੈਣੀ ਆ, ਜਿਹੜੀ ਧੁੰਦ ਲੇਟ ਹੈ ਇਸ ਵਾਰੀ, ਤੇ ਹੁਣ ਉਮੀਦ ਲੱਗਦੀ ਹੈ ਵੀ ਧੁੰਦ ਵੀ ਪੈਣੀ ਸ਼ੁਰੂ ਹੋ ਜਾਣੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।